ਜਿਹੜਾ ਹੁਣ ਮਸਲਾ ਹੋਇਆ, ਇਹ ਤੁਸੀਂ ਕ੍ਰੀਏਟ ਕੀਤਾ ਜਾਣ ਕੇ।
ਜੇ ਘੋੜੇ 'ਚ ਕੋਈ ਕਮੀ ਆ, ਤੁਸੀਂ ਦੁਬਾਰਾ ਇਕੱਠੇ ਹੋ ਕੇ ਆ ਜਾਓ, ਘੋੜਾ ਬਾਹਰ ਕੱਢ ਲਾਂਗੇ। ਪੰਜਾਬ ਸ਼ਿੰਗਾਰ ਦਾ ਜੇ 10 'ਚ ਇੱਕ ਨੰਬਰ ਵੀ ਕੰਨ 'ਚ ਘਟਦਾ ਤਾਂ ਮੈਂ ਜ਼ਿੰਮੇਵਾਰ ਆ, ਮੈਂ ਘੋੜਾ ਦੇ ਦੂੰ।
ਤੁਸੀਂ ਇਹ ਕਹਿ ਰਹੇ ਹੋ ਕਿ ਤੁਹਾਡਾ ਘੋੜਾ ਡਿਜ਼ਰਵ ਕਰਦਾ ਸੀ ਫਸਟ।
ਗੈਰੀ ਗਿੱਲ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਹਿ ਦੇਵੇ ਵੀ ਮੋਗੇ ਸ਼ੋਅ ਦੀ ਜੱਜਮੈਂਟ ਸਹੀ ਹੋਈ ਆ, ਮੈਂ ਮੁੜ ਕੇ ਗੱਲ ਨਹੀਂ ਕਰਦਾ, ਮਾਫੀ ਮੰਗਦਾ।
ਹਾਂਜੀ ਪਾਪਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਪਤਾ ਬਾਈ, ਪੰਜਾਬ ਦੇ ਵਿੱਚ ਘੋੜੇ ਵਾਲਾ ਮੁੱਦਾ ਚੱਲਦਾ ਪਿਆ, ਬਾਬਾ ਖੇੜੀ ਵਾਲੇ ਦਾ ਘੋੜਾ ਵਾ ਪੰਜਾਬ ਸ਼ਿੰਗਾਰ। ਉਹਦੇ ਉੱਤੇ ਬਾਬਾ ਜੀ ਨੇ ਖੁੱਲ੍ਹ ਕੇ ਦੱਸਿਆ ਵਾ ਕਿ ਉਹ ਟੂਰਨਾਮੈਂਟ ਤੇ ਐਂਟੀ ਬੰਦੇ ਦਾ ਟੂਰਨਾਮੈਂਟ ਸੀਗਾ। ਉਹ ਐਂਟੀ ਬੰਦੇ ਨੇ ਕਹਿੰਦਾ ਮੈਨੂੰ ਕਿਹਾ ਸੀ ਆ ਕੇ ਕਿ ਤੂੰ ਸਾਡੇ ਐਂਟੀ ਬੰਦਿਆਂ ਦਾ ਸਾਥ ਦਿੰਦਾ ਵਾ ਜਾਂ ਤੁਹਾਨੂੰ ਤਾਂ ਹਰਾਇਆ ਜਾਂ ਕਿਵੇਂ ਵੀ ਬਾਈ ਜੋ ਵੀ ਸੀ, ਉਹ ਬਾਬਾ ਜੀ ਨੇ ਆਪਣੇ ਇੰਟਰਵਿਊ ਦੇ ਵਿੱਚ ਸਾਰੀ ਸੱਚਾਈ ਦੱਸੀ ਆ। ਬਾਬਾ ਜੀ ਨੇ ਇਹ ਗੱਲ ਕਹੀ ਆ ਕਿ ਸਾਡਾ ਘੋੜਾ ਜੇ ਪਹਿਲੇ ਨੰਬਰ ਤੇ ਨਹੀਂ ਸੀ ਆਉਣਾ, ਫਿਰ ਦੂਜੇ ਤੇ ਆਉਂਦਾ, ਤੀਜੇ ਤੇ ਆਉਂਦਾ, ਅੱਠਵੇਂ ਤੇ ਕਿਵੇਂ ਆ ਗਿਆ ਵਾ। ਉਹ ਸੱਚਾਈ ਮੱਕੜ ਸਾਹਿਬ ਨਾਲ ਬਾਬਾ ਜੀ ਨੇ ਸ਼ੇਅਰ ਕੀਤੀ ਆ। ਆਜੋ ਆਪਾਂ ਸੁਣੀਏ।
ਜਿਹੜਾ ਹੁਣ ਮਸਲਾ ਹੋਇਆ, ਇਹ ਤੁਸੀਂ ਕ੍ਰੀਏਟ ਕੀਤਾ ਜਾਣ ਕੇ।
ਜੇ ਘੋੜੇ 'ਚ ਕੋਈ ਕਮੀ ਆ, ਤੁਸੀਂ ਦੁਬਾਰਾ ਇਕੱਠੇ ਹੋ ਕੇ ਆ ਜਾਓ, ਘੋੜਾ ਬਾਹਰ ਕੱਢ ਲਾਂਗੇ।
ਪਹਿਲੀ ਗੱਲ ਤੁਹਾਡੇ ਤੇ ਇਹ ਗੱਲ ਆਈ ਕਿ ਤੁਸੀਂ ਕਿਹਾ ਕਿ ਮੇਰੇ ਐਂਟੀ ਬੰਦਿਆਂ ਦਾ ਮੇਲਾ ਸੀ।
ਹਾਂਜੀ।
ਜੇ ਐਂਟੀਆਂ ਦਾ ਸੀ, ਫਿਰ ਤੁਸੀਂ ਗਏ ਕਿਉਂ?
ਪੰਜਾਬ ਸ਼ਿੰਗਾਰ ਦਾ ਜੇ 10 'ਚ ਇੱਕ ਨੰਬਰ ਵੀ ਕੰਨ 'ਚ ਘਟਦਾ ਤਾਂ ਮੈਂ ਜ਼ਿੰਮੇਵਾਰ ਆ, ਮੈਂ ਘੋੜਾ ਦੇ ਦੂੰ।
ਤੁਸੀਂ ਇਹ ਕਹਿ ਰਹੇ ਹੋ ਕਿ ਤੁਹਾਡਾ ਘੋੜਾ ਡਿਜ਼ਰਵ ਕਰਦਾ ਸੀ ਫਸਟ।
ਗੈਰੀ ਗਿੱਲ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਹਿ ਦੇਵੇ ਵੀ ਮੋਗੇ ਸ਼ੋਅ ਦੀ ਜੱਜਮੈਂਟ ਸਹੀ ਹੋਈ ਆ, ਮੈਂ ਮੁੜ ਕੇ ਗੱਲ ਨਹੀਂ ਕਰਦਾ, ਮਾਫੀ ਮੰਗਦਾ। ਜੇ ਜੱਜਿੰਗ ਨੂੰ ਲੱਗਿਆ ਵੀ ਸ਼ਾਹਬਾਜ਼ ਪੰਜਾਬ ਸ਼ਿੰਗਾਰ ਨਾਲੋਂ ਨੰਬਰ ਵੱਧ ਲੈਂਦਾ ਤਾਂ ਸਾਨੂੰ ਦੂਜੇ ਤੇ ਕਰ ਦਿੰਦੇ।
ਤੁਹਾਨੂੰ ਕੀ ਲੱਗਦਾ, ਪੰਜਾਬ ਸ਼ਿੰਗਾਰ ਸ਼ਾਹਬਾਜ਼ ਨਾਲੋਂ ਬੈਟਰ ਹੈ?
ਅੱਜ ਦੀ ਘੜੀ ਬੈਟਰ ਹੈ। ਪਰਮ ਗਿੱਲ ਨੇ ਜਿਹੜਾ ਗਰਾਊਂਡ 'ਚ ਖੜਾ ਜਾਂ ਉਹ ਸਹੁੰ ਚੁੱਕੇ, ਕਿੰਦਾ ਬਾਹਰ ਖੜਾ, ਹੂਟਿੰਗ ਹੋ ਰਹੀ ਹੈ ਪੰਜਾਬ ਸ਼ਿੰਗਾਰ ਦੇ ਨਾਂ ਦੀ, ਸਾਡਾ ਕੋਈ ਕਸੂਰ ਨਹੀਂ ਨਾ, ਅਸੀਂ ਤਾਂ ਇਕੱਲੇ ਗਏ। ਉਹਨੇ ਜੱਜ ਨੇ ਕਿਹਾ, ਕਹਿੰਦਾ ਬਾਹਰ ਜਿੰਨੀ ਹੂਟਿੰਗ ਹੁੰਦੀ ਹੈ ਨੰਬਰ ਤੇਰੇ ਕੱਟਾਂਗੇ ਅਸੀਂ। ਇਹ 'ਚ ਕੀ ਕਸੂਰ?
ਇਹ 'ਚ ਬਾਬਾ ਜੀ ਨੇ ਇਹ ਗੱਲ ਕਹੀ ਆ ਕਿ ਜਿਹੜਾ ਜਦ ਆਪਾਂ ਕੋਈ ਕਬੱਡੀ ਦਾ ਪਲੇਅਰ ਵੀ ਆਉਂਦਾ, ਚਾਹੇ ਦੁੱਲਾ ਲਾ ਲਓ, ਹਨਾ, ਦੁੱਲਾ ਕਬੱਡੀ ਤੇ ਖੇਡਣ ਆਉਂਦਾ ਵਾ, ਦੁੱਲਾ ਪੁਆਇੰਟ ਲੈ ਗਿਆ, ਆਪਾਂ ਦੁੱਲਾ ਦੁੱਲਾ ਕਰਨ ਲੱਗ ਜਾਂਦੇ ਆ। ਉਹ ਜਿਹੜਾ ਆਪਾਂ ਚੇਅਰ ਕਰਦੇ ਪਏ ਆ, ਉਹ ਬਾਬਾ ਜੀ ਨੂੰ ਉਹਨਾਂ ਨੇ ਸਿਲੈਕਟਰਾਂ ਨੇ ਕਹਿ ਤਾ ਸੀਗਾ ਕਿ ਜੇ ਤੁਹਾਡੇ ਘੋੜੇ ਦੀ ਐ ਗੱਲਬਾਤ ਹੋਈ, ਕਹਿੰਦਾ ਨੰਬਰ ਤੁਹਾਡੇ ਕੱਟੇ ਜਾਣੇ ਆ। ਉਹ ਇਹਦੇ ਵਿੱਚੋਂ ਘੋੜੇ ਦੀ ਜਾਂ ਬਾਬੇ ਦੀ ਕੀ ਗਲਤੀ, ਤੁਸੀਂ ਕਮੈਂਟ 'ਚ ਦੱਸੋ ਇਹਦੀ ਗਲਤੀ ਹੈ ਕਿੱਥੇ ਆ। ਹੁਣ ਲੋਕਾਂ ਨੂੰ ਜੋ ਪਸੰਦ ਆ ਰਿਹਾ ਵਾ, ਉਹਦਾ ਲੋਕਾਂ ਨੇ ਕਰਨੀ ਹੈ ਚੇਅਰ ਕਿ ਬਾਈ ਤੇਰਾ ਘੋੜਾ ਵਧੀਆ ਵਾ ਨਾ, ਸ਼ਿੰਗਾਰ ਵਧੀਆ, ਸ਼ਿੰਗਾਰ ਵਧੀਆ ਵਾ। ਤੇ ਇਹਦੇ ਵਿੱਚ ਬਾਬਾ ਜੀ ਦੀ ਕੋਈ ਗਲਤੀ ਨਹੀਂ, ਬਾਬਾ ਜੀ ਨੇ ਉਹ ਕਲੀਅਰ ਕੀਤੀ ਆ ਇਹ ਗੱਲ। ਆਜੋ ਅੱਗੇ।
ਪਰ ਇਹ ਸ਼ੋਅ ਵੀ ਤਾਂ ਸਨੀ ਗਿੱਲ ਹੋਰਾਂ ਨੇ ਆਰਗੇਨਾਈਜ਼ ਕੀਤਾ, ਗੈਰੀ ਗਿੱਲ ਹੋਰਾਂ ਨੇ ਥੋੜੀ ਆਰਗੇਨਾਈਜ਼ ਕੀਤਾ।
ਗੈਰੀ ਗਿੱਲ ਹੀ ਕਿੰਗ ਮੇਕਰ ਨਹੀਂ, ਗੈਰੀ ਗਿੱਲ ਨੇ ਤਾਂ ਆਪਣੀ ਉਹ ਕਰੀ ਆ, ਸਾਰੀ ਜੱਜਿੰਗ ਕਰੀ ਆ ਦੋ ਦੰਦ ਚ ਵੀ। ਫਿਰ ਮੈਨੂੰ ਸਨੀ ਗਿੱਲ ਨੇ ਮੋਗੇ ਵਾਲੇ ਨੇ ਕੋਲੇ ਬੁਲਾ ਕੇ ਇਹ ਗੱਲ ਕਹੀ ਆ, ਕਹਿੰਦਾ ਤੂੰ ਤਾਂ ਸਾਡੇ ਐਂਟੀ ਪਾਰਟੀ ਨਾਲ ਰਹਿਣਾ, ਤੂੰ ਉਰੇ ਕਿਉਂ ਆਇਆ? ਕੀ ਗੱਲ ਕਰਾਉਣੇ ਕਿਉਂ ਫਿਰ? ਹੁਣ ਸਾਡੇ ਆਓ ਸਨੀ ਨੂੰ ਕਹੋ ਆ ਜਾ ਲੈ ਕੇ ਗੋਲਡਨ ਡੌਗ।
ਟਰੈਕਟਰ ਆ ਨਾਲੇ ਜੌਂਡੀਅਰ ਰੱਖਾਂਗੇ, ਆਪਦਾ ਜਾਨਵਰ ਨਹੀਂ ਪਾਉਂਦੇ। ਮੇਰਾ ਅੱਜ ਵੀ ਬਾਈ ਗੈਰੀ ਨਾਲ, ਸਣੀ ਨਾਲ ਕੋਈ ਗੁੱਸਾ ਨਹੀਂ। ਮੈਂ ਪਾਣੀ ਦੀ ਚੂਲੀ ਚੱਕ ਕੇ ਕਹਿਣਾ, ਇੱਕ ਗੱਲ ਦਾ ਗੁੱਸਾ, ਉਹਨੇ ਇਹ ਮਿਸਅੰਡਰਸਟੈਂਡਿੰਗ ਬਣਾਈ ਆ ਵੀ ਪੰਜਾਬ ਸ਼ਿੰਗਾਰ ਦੇ ਕੰਨਾਂ ਦਾ, ਧੌਣ ਦਾ, ਇਹ ਸਭ ਗੱਲਾਂ ਨੇ। ਅਸੀਂ ਵੀਡੀਓ ਲਾ ਦਾਂਗੇ। ਜੇ ਅਸੀਂ ਕਹਿਣਾ ਨਹੀਂ ਸੀ ਚਾਹੁੰਦੇ ਉਹਦੇ।
ਤੁਸੀਂ ਸਹੁੰ ਖਾ ਕੇ ਕਹਿ ਰਹੇ ਹੋ ਇਹ ਗੱਲ?
ਹਾਂ, ਇਹ ਗੱਲ ਸਹੁੰ ਖਾ ਕੇ ਕਹਿ ਰਹੇ ਹਾਂ ਵੀ ਜੇ ਉਹਨਾਂ ਨੂੰ ਵਾਕਈ ਲੱਗਦਾ ਸੀ ਅਸੀਂ ਟਰੈਕਟਰ ਰੱਖਣਾ, ਤਾਂ ਸਾਡਾ ਦੂਜੇ ਦਾ ਹੱਕ ਸੀ। ਰਾਜ ਸ਼ਿੰਗਾਰ, ਪੰਜਾਬ ਸ਼ਿੰਗਾਰ, ਭਾਰਤ ਰਤਨ, ਪੰਜਾਬ ਰਤਨ, ਇਹ ਚਾਰੇ ਘੋੜਿਆਂ ਨੂੰ ਨਿੰਦਦਾ ਗੈਰੀ, ਕਿਉਂਕਿ ਤਾਰੀ ਦੇ ਨਹੀਂ ਬਰੀਡ ਉਹਨੇ ਕਰੀ। ਮੇਰੇ ਨਾਲ ਕੋਈ ਗੁੱਸਾ ਨਹੀਂ ਗੈਰੀ ਨੂੰ, ਘੋੜੇ ਬਰੀਡ ਤਾਰੀ ਦਾ ਨਾ। ਮੇਰੇ ਕੋਲ ਇੱਕ ਹੋਰ ਘੋੜਾ ਮੈਂ ਲੈ ਕੇ ਆਉਂਗਾ। ਗੈਰੀ ਨੇ ਚੈਲੰਜ ਕਰਿਆ ਸੀ ਨਾ, ਗੈਰੀ ਦੇ ਜੱਜ, ਜੱਜ ਗੈਰੀ ਦੇ, ਸਾਰੀ ਇੰਡੀਆ ਗੈਰੀ ਦੀ, ਜਿੱਥੋਂ ਮਰਜ਼ੀ ਘੋੜਾ ਲੈ ਆਵੇ, ਮੈਂ ਲਿਆਉਂਗਾ, ਹਰਾ ਦੇਊਂਗਾ। ਮੇਰੀ ਗਰਲਫ੍ਰੈਂਡ ਮੈਨੂੰ ਕਹਿੰਦੀ ਵੀ ਜੇ ਤੁਹਾਡੇ ਕੋਲ ਕੱਲ੍ਹ ਨੂੰ ਵੱਧ ਪੈਸੇ ਹੋਵੇ 500 ਕਰੋੜ, ਕੀ ਕਰੋਗੇ? ਮੈਂ ਘੋੜੇ ਹੀ ਲੈਣੇ। ਕਹਿੰਦੀ 5000 ਕਰੋੜ, ਮੈਂ ਘੋੜੇ। ਕਹਿੰਦੀ 5 ਲੱਖ ਕਰੋੜ, ਮੈਂ ਘੋੜੇ।
ਘੋੜਿਆਂ ਤੋਂ ਕੰਟਰੋਵਰਸੀਆਂ, ਜੇਲ੍ਹਾਂ, ਲੜਾਈਆਂ, ਝਗੜੇ, ਗੋਲੀਆਂ ਚੱਲਣ ਤੱਕ ਆਏ ਹੋ।
ਰੋਜ਼ ਤਰੀਕ ਹੈ ਮੇਰੀ ਕੋਰਟ 'ਚ ਰੋਜ਼।
ਅਜੇ ਵੀ?
ਹਾਂ, ਇੰਨੇ ਮੁਕੱਦਮੇ ਕਰੇ ਵੇ ਮੇਰੇ ਤੇ।
ਬੋਲਦੇ ਵੱਧ ਹੋ ਤਾਂ।
ਇਹ ਤਾਂ ਆਉਣਾ ਹੀ ਚੱਲੂਗਾ।
ਡਰਦੇ ਨਹੀਂ?
ਨਾ।
ਸਰਕਾਰ ਤੋਂ ਨਹੀਂ?
ਡਰ ਵਾਲਾ ਤਾਂ ਹੈ ਨਹੀਂ, ਚਾਹੇ ਫਾਂਸੀ ਦੇ। ਮੈਂ ਨਾ ਜੇਲ੍ਹ ਹਾਂ, ਖਾ ਲੈਂਦਾ, ਖਾਧੀ ਹੋਈ ਅੱਜ।
ਖਾ ਲੈਂਦੇ ਹੋ ਹੁਣ ਵੀ?
ਫਿਰ ਸਵੇਰ ਦੀਆਂ ਇੰਟਰਵਿਊ ਦਿੰਦੇ ਆ, ਹੁਣ ਨਹੀਂ ਦਿੱਤੀ ਜਾਣੀ ਸੀ।
ਤੇ ਛੱਡਦੇ ਹੋ, ਕਿਉਂ ਨਹੀਂ ਛੱਡਦੇ?
ਲੋੜ ਹੀ ਨਹੀਂ ਛੱਡਣ ਦੀ, ਕਿਉਂ ਛੱਡਣੀ?
ਬਸ ਆਹੀ ਗੱਲਾਂ ਸੀ, ਬਾਕੀ ਗੱਲਾਂ ਪੂਰੇ ਇੰਟਰਵਿਊ ਦੇ ਵਿੱਚ ਵੀ ਨੇ। ਤੇ ਬਾਕੀ ਯਾਰ ਆਪਾਂ ਨੂੰ ਇੰਨਾ ਜ਼ਿਆਦਾ ਖਾਸ ਨੌਲੇਜ ਵੀ ਹੈ ਨਹੀਂ ਘੋੜਿਆਂ ਦੀ। ਕਮੈਂਟ ਦੇ ਵਿੱਚ ਤੁਸੀਂ ਦੱਸ ਦਿਓ ਬਈ, ਜਿਹੜਾ ਪਹਿਲੇ ਨੰਬਰ ਤੇ ਆਇਆ ਸੀ ਉਹਦਾ ਸ਼ਾਹਬਾਜ਼ ਸੀ ਨਾਮ ਸ਼ਾਇਦ, ਤੇ ਜਿਹੜਾ ਦੂਜੇ ਅੱਠਵੇਂ ਤੇ ਆਇਆ ਸੀ ਪੰਜਾਬ ਸ਼ਿੰਗਾਰ, ਉਹ ਤੁਸੀਂ ਸ਼ਾਇਦ ਘੋੜੇ ਦੇਖੇ ਹੀ ਹੋਣੇ ਆ ਬਈ। ਮੈਂ ਫੋਟੋ ਵੀ ਲਾ ਦੂੰਗਾ ਤੇ ਤੁਸੀਂ ਦੱਸ ਦਿਓ ਮੈਨੂੰ ਕਿ ਕਿਹੜਾ ਇਹਨਾਂ ਦੋਨਾਂ 'ਚ ਜ਼ਿਆਦਾ ਵਧੀਆ ਵਾ, ਕਮੈਂਟ ਦੇ ਵਿੱਚ ਦੱਸ ਦਿਓ। ਤੇ ਮੇਰਾ ਚੈਨਲ ਇਹ ਸਬਸਕ੍ਰਾਈਬ ਕਰ ਦਿਓ ਬਾਈ ਬਣ ਕੇ ਯਾਰ, ਕਿਉਂਕਿ ਇਹੋ ਜਿਹੇ ਛੋਟੇ ਛੋਟੇ ਜਿਹੇ ਮੁੱਦੇ ਜਿਹੇ ਪੰਜਾਬ ਦੇ ਮੈਂ ਲੈ ਕੇ ਆਉਂਦਾ ਰਹੂੰਗਾ। ਤੇ ਉਦੋਂ ਤੱਕ ਆਪਣਾ ਤੇ ਆਪਣੀ ਫੈਮਿਲੀ ਦਾ ਧਿਆਨ ਰੱਖਿਓ। ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ। ਪਿਆਰ ਭਰੀ ਸਤਿ ਸ਼੍ਰੀ ਅਕਾਲ।